ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਔੜ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜ਼ਿਲ੍ਹਾ ਪੁਲਿਸ ਵੱਲੋਂ CASO ਆਪਰੇਸ਼ਨ ਦੌਰਾਨ ਹੀਰੋਇਨ ਅਤੇ ਨਜਾਇਜ਼ ਸ਼ਰਾਬ ਬਰਾਮਦ ਕਰਕੇ ਛੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ, ਅੱਜ ਡਾਕਟਰ ਮਹਿਤਾਬ ਸਿੰਘ ਆਈਪੀਐਸ, ਸੀਨੀਅਰ ਕਪਤਾਨ ਪੁਲਿਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਸੁਪਰਵਿਜ਼ਨ ਹੇਠ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਅਤੇ ਨਸ਼ੇ ਦੀ ਸਪਲਾਈ ਦੀ ਚੇਨ ਨੂੰ ਤੋੜਨ ਲਈ ਜ਼ਿਲ੍ਹੇ ਵਿੱਚ cordon and search operation CASO ਜਿਹੜਾ ਆਪਰੇਸ਼ਨ ਹੈ, ਉਹ ਚਲਾਇਆ ਗਿਆ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡਾਕਟਰ ਮਹਿਤਾਬ ਸਿੰਘ ਆਈਪੀਐਸ, ਸੀਨੀਅਰ ਕਪਤਾਨ ਪੁਲਿਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੇ ਦੱਸਿਆ ਕਿ ਇਸ ਆਪਰੇਸ਼ਨ ਦੌਰਾਨ ਜ਼ਿਲ੍ਹੇ ਦੇ ਡਰੱਗ ਹੌਟਸਪੌਟਸ, ਪਿੰਡਾਂ, ਵਾਰਡਾਂ ਅਤੇ ਪਬਲਿਕ ਥਾਵਾਂ ਜਿਵੇਂ ਬੱਸ ਸਟੈਂਡ, ਬਾਜ਼ਾਰ ਆਦਿ ਵਿੱਚ ਘੇਰਾਬੰਦੀ ਕਰਕੇ ਸਰਚ ਕੀਤੀ ਗਈ, ਜੋ ਉਹਨਾਂ ਵੱਲੋਂ ਆਪ ਖੁਦ ਇਸ ਸਰਚ ਆਪਰੇਸ਼ਨ ਦੀ ਅਗਵਾਈ ਕਰਦੇ ਹੋਏ ਜ਼ਿਲ੍ਹੇ ਦੇ ਡਰੱਗ ਪ੍ਰਭਾਵਿਤ ਪਿੰਡ ਔੜ ਅਤੇ ਗੁੜਪੜ ਵਿੱਚ ਆਪਣੀ ਨਿਗਰਾਨੀ ਹੇਠ ਸਰਚ ਕਰਵਾਈ ਗਈ। ਇਸ ਤੋਂ ਇਲਾਵਾ ਜ਼ਿਲ੍ਹੇ ਵਿੱਚ ਹੋਰ ਵੱਖ-ਵੱਖ ਥਾਵਾਂ ਵਿੱਚ ਸਰਚ ਆਪਰੇਸ਼ਨ ਕਰਕੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਗਈ। ਇਸ ਆਪਰੇਸ਼ਨ ਦਾ ਮੁੱਖ ਉਦੇਸ਼ ਨਸ਼ਾ ਤਸਕਰਾਂ ਨੂੰ ਕਾਬੂ ਕਰਨਾ, ਨਸ਼ਾ ਵੇਚਣ ਵਾਲਿਆਂ ਦੇ ਉੱਤੇ ਦਬਾਅ ਬਣਾਈ ਰੱਖਣਾ, ਉਹਨਾਂ ਦੀ ਮੌਜੂਦਾ ਗਤੀਵਿਧੀਆਂ ਤੇ ਨਿਗਰਾਨੀ ਰੱਖਣਾ, ਨਸ਼ੇ ਦਾ ਸੇਵਨ ਕਰਨ ਵਾਲੇ ਵਿਅਕਤੀਆਂ ਬਾਰੇ ਪਤਾ ਲਗਾ ਕੇ ਉਹਨਾਂ ਨੂੰ ਮੁੜ ਵਸੇਬਾ ਕਰਨਾ ਅਤੇ ਆਮ ਪਬਲਿਕ ਵਿੱਚ ਪੁਲਿਸ ਪ੍ਰਤੀ ਵਿਸ਼ਵਾਸ ਪੈਦਾ ਕਰਨਾ। ਉਹਨਾਂ ਨੇ ਨਸ਼ਿਆਂ ਵਿਰੁੱਧ ਜਾਰੀ ਇਸ ਮੁਹਿੰਮ ਵਿੱਚ ਪੁਲਿਸ ਦਾ ਸਹਿਯੋਗ ਦੇਣ ਲਈ ਪਬਲਿਕ ਨੂੰ ਵੀ ਅਪੀਲ ਕੀਤੀ। ਇਸ ਸਰਚ ਆਪਰੇਸ਼ਨ ਦੌਰਾਨ SSP Dr mehtaab Singh Virk, ਉਹਨਾਂ ਨਾਲ ਡਾਕਟਰ ਮੁਕੇਸ਼ ਕੁਮਾਰ, ਐਸਪੀ ਜਾਂਚ ਅਤੇ ਹੋਰ ਵੀ ਆਲਾ ਅਫਸਰ ਮੌਜੂਦ ਸਨ। ਇਸ ਸਰਚ ਆਪਰੇਸ਼ਨ ਦੌਰਾਨ ਦੋ ਸੌ ਬਿਆਸੀ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਗਈ। ਇਸ ਦੌਰਾਨ ਛੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਐਕਟ ਅਤੇ ਆਬਕਾਰੀ ਐਕਟ ਤਹਿਤ ਛੇ ਮੁਕੱਦਮੇ ਦਰਜ ਕੀਤੇ ਗਏ ਹਨ। ਦੱਸ ਦਈਏ ਕਿ ਜਿਹੜੀ ਬਰਾਮਦਗੀ ਹੋਈ ਹੈ, ਹੀਰੋਇਨ ਦੀ ਪੰਦਰਾਂ ਗ੍ਰਾਮ ਹੋਈ ਹੈ ਤੇ ਸ਼ਰਾਬ ਦੀ ਅਠਤਾਲੀ ਹਜ਼ਾਰ ਸਾਢੇ ਸੱਤ ਸੌ ਐਮ ਐਲ ਦੀ ਜਿਹੜੀ ਆ ਉਹ ਬਰਾਮਦਗੀ ਹੋਈ ਹੈ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਇਹ ਹੀ ਅਸੀਂ ਕੱਲ ਵੀ ਸਾਰੇ ਐਸਡੀਐਸ ਡਿਸਟ੍ਰਿਕਟ ਦੇ ਵਿੱਚ ਜਿਹੜਾ ਹੈਗਾ CASO ਆਪਰੇਸ਼ਨ ਚਲਾਇਆ ਸੀਗਾ। ਅੱਜ ਵੀ ਉਸੇ ਤਰ੍ਹਾਂ ਕਾਫੀ ਜਿਹੜੇ ਡਰੱਗ ਹੌਟਸਪੌਟ ਹੈਗੇ ਆ, ਅਸੀਂ ਉਹਨਾਂ ਜਗ੍ਹਾਵਾਂ ਤੇ ਜਿਹੜਾ ਹੈਗਾ ਇਹ ਸਰਚ ਆਪਰੇਸ਼ਨ ਚਲਾ ਰਹੇ ਹੈਗੇ ਆ। ਕੱਲ ਵੀ ਸਾਨੂੰ ਕਾਫੀ ਜ਼ਿਆਦਾ ਅਸੀਂ ਪਰਚੇ ਦਿੱਤੇ, ਕਾਫੀ ਬੰਦੇ ਅਰੈਸਟ ਵੀ ਹੋਏ। ਤਕਰੀਬਨ ਅਠਾਰਾਂ ਦੇ ਕਰੀਬ ਅਸੀਂ ਪਰਚੇ ਦੇ ਕੇ ਉੱਨੀ ਬੰਦੇ ਜਿਹੜੇ ਅਰੈਸਟ ਕੀਤੇ ਆ ਤੇ ਉਹਦੇ ਵਿੱਚ ਸਾਨੂੰ ਹੈਰੋਇਨ ਦੀ ਰਿਕਵਰੀ ਵੀ ਹੋਈ ਸੀ, ਸ਼ਰਾਬ ਦੀ ਰਿਕਵਰੀ ਵੀ ਹੋਈ ਸੀ। ਇਸੇ ਤਰ੍ਹਾਂ ਜਿਹੜਾ ਹੈਗਾ ਅਸੀਂ ਅੱਜ ਵੀ ਜਗ੍ਹਾ ਜਗ੍ਹਾ ਤੇ ਸਰਚ ਆਪਰੇਸ਼ਨ ਚਲਾ ਰਹੇ ਹਾਂ ਤੇ ਜਿਹੜੀ ਹੁਣ ਇਹ ਸਖਤੀ ਹੈ, ਇਹ ਇਸੇ ਤਰ੍ਹਾਂ ਅਸੀਂ ਬਰਕਰਾਰ ਰੱਖਾਂਗੇ।
ਇਹ ਔੜ ਦੇ ਵਿੱਚ ਤੁਸੀਂ ਜਿਹੜਾ ਹੈਗਾ ਕਿ ਇਹ ਆਪਰੇਸ਼ਨ ਜਿਹੜਾ ਚਲਾਇਆ, ਇੱਥੇ ਤੁਹਾਨੂੰ ਕੋਈ ਰਿਕਵਰੀ ਜਾਂ ਕੀ ਇੱਥੇ ਹੋਇਆ?
ਇੱਥੇ ਅਸੀਂ ਸਾਨੂੰ ਹਜੇ ਘੰਟਾ ਹੋਇਆ, ਸਾਡਾ ਹੋਰ ਵੀ ਹਜੇ CASO ਆਪਰੇਸ਼ਨ ਚੱਲੇਗਾ। ਅਸੀਂ ਕੁਝ ਬੰਦੇ ਰਾਉਂਡ ਅਪ ਕੀਤੇ ਆ, ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ। ਕੱਲ ਵੀ ਜਿਹੜਾ ਹੈਗਾ ਅਸੀਂ ਇੱਥੇ ਜਿਹੜਾ ਐਨਡੀਪੀਐਸ ਦੇ ਪਰਚੇ ਦਿੱਤੇ ਸੀ।
ਇਹ ਇੱਕ ਗੱਲ ਹੋਰ ਹੈਗੀ ਆ ਜੀ, ਇਹ ਮਤਲਬ ਪਬਲਿਕ ਦਾ ਹੀ ਸਵਾਲ ਹੈਗਾ ਆ ਕਿ ਦੇਖੋ, ਇਹ ਜਿਹੜੇ ਹੈਗੇ ਆ, ਜਿਹੜੇ ਨਸ਼ਾ ਵੇਚਦੇ ਹੈਗੇ, ਇਹਦੇ ਬਾਰੇ ਜਿਹੜਾ ਕਿ ਆਮ ਪੁਲਿਸ ਦੇ ਕੋਲ ਜਿਹੜੇ ਹੈਗੇ ਇਹਨਾਂ ਦੀਆਂ ਲਿਸਟਾਂ ਵੀ ਹੁੰਦੀਆਂ ਹੈਗੀਆਂ ਨੇ। ਇਹ ਕੀ ਹੁੰਦਾ ਹੈ ਕਿ ਇਹਨਾਂ ਨੂੰ ਫੜ ਵੀ ਲਿਆ ਜਾਂਦਾ ਹੈ, ਇਸ ਤਰ੍ਹਾਂ ਨਹੀਂ ਕਿ ਪੁਲਿਸ ਨਹੀਂ ਕੰਮ ਕਰਦੀ, ਫੜ ਵੀ ਲਿਆ ਜਾਂਦਾ ਆ, ਪਰ ਇਹ ਇਸ ਤਰ੍ਹਾਂ ਕਰਦੇ ਨਸ਼ਾ ਤਸਕਰ ਜਿਸ ਤਰ੍ਹਾਂ ਕਿ ਕਿਸੇ ਨੂੰ ਹੈਂਡ ਓਵਰ ਕਰਕੇ ਜਾਣਾ ਹੁੰਦਾ ਨਾ, ਆਪ ਜੇਲ੍ਹ ਚਲੇ ਜਾਂਦੇ ਆ, ਪਿੱਛੋਂ ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਵੀ ਕੰਮ ਕਰਦੇ ਰਹਿੰਦੇ ਆ, ਕਿ ਉੱਤੇ ਵੀ ਨਜ਼ਰ ਰੱਖੀ ਜਾਂਦੀ ਆ?
ਬਿਲਕੁਲ ਜੀ, ਬਿਲਕੁਲ। ਅਸੀਂ ਦੇਖੋ, ਅਸੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੁੰਦਾ ਹਾਂ ਜੇ ਕਿਸੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ, ਉਹ ਵੀ ਸਾਨੂੰ ਆ ਕੇ ਦੇਵੇ ਇਨਫੋਰਮੇਸ਼ਨ। ਉਹਦਾ ਜਿਹੜਾ ਨਾਂ ਹੈ ਪੂਰਾ ਸੀਕ੍ਰੇਟ ਰੱਖਿਆ ਜਾਊਗਾ। ਜਿਹੜੇ ਜਿਹੜੇ ਵੀ ਸਾਡੇ ਕੋਲ ਲਿਸਟਾਂ ਹੈਗੀਆਂ ਨੇ, ਅਸੀਂ ਉਹਨਾਂ ਨੂੰ ਵੀ ਪੂਰਾ ਵੈਰੀਫਾਈ ਕਰਦੇ ਹਾਂ ਤੇ ਜੇ ਕੋਈ ਰਿਕਵਰੀ ਹੁੰਦੀ ਹੈ, ਅਸੀਂ ਪਰਚਾ ਵੀ ਬਕਾਇਦਾ ਦਿੰਦੇ ਹੈਗੇ।
ਤੇ ਹੋਰ ਆਮ ਪਬਲਿਕ ਨੂੰ ਕੋਈ ਹੋਰ ਸੁਨੇਹਾ ਦੇਣਾ ਚਾਹੋ ਤੁਸੀਂ?
ਮੈਂ ਆਮ ਪਬਲਿਕ ਨੂੰ ਕਹਿਣਾ ਚਾਹੁੰਦਾ, ਜਿਹੜੀ ਇਹ ਨਸ਼ੇ ਦੇ ਖਿਲਾਫ ਸਾਡੀ ਲੜਾਈ ਹੈਗੀ ਹੈ, ਇਹਦੇ 'ਚ ਸਾਡਾ ਜਿਹੜਾ ਹੈਗਾ ਸਾਥ ਦਿਓ। ਤੇ ਇਹ ਜਿਹੜਾ ਇੱਕ ਐਨਫੋਰਸਮੈਂਟ ਦਾ ਪਾਰਟ ਹੈਗਾ ਕਿ ਅਸੀਂ ਇੱਥੇ CASO ਆਪਰੇਸ਼ਨ ਚਲਾ ਰਹੇ ਹੈਗੇ ਆ, ਕੱਲ੍ਹ ਵੀ ਅਸੀਂ ਕਾਫੀ ਪਰਚੇ ਦਿੱਤੇ ਹੈ। ਤੇ ਦੂਸਰਾ ਪਾਰਟ ਜਿਹੜਾ ਹੈਗਾ ਉਹ ਅਵੇਅਰਨੈਸ ਦਾ ਹੈਗਾ। ਇਹ ਅਵੇਅਰਨੈਸ ਦੇ ਮੁਤਾਬਿਕ ਹੀ ਜਿਹੜੀ ਕੱਲ੍ਹ ਆਪਾਂ ਐਸਬੀਐਸ ਡਿਸਟ੍ਰਿਕਟ ਦੇ ਵਿੱਚ ਜਿਹੜੀ ਇੱਕ ਸਾਈਕਲ ਰੈਲੀ ਰੱਖੀ ਹੋਈ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਸਾਈਕਲ ਰੈਲੀ ਦੇ ਵਿੱਚ ਸਾਰੇ ਵੱਧ ਤੋਂ ਵੱਧ ਜਿਹੜੇ ਪਾਰਟਿਸਪੇਟ ਕਰਨ।
ਕੋਈ ਜਿਹੜਾ ਸੀਕ੍ਰੇਟ ਨੰਬਰ ਹੈਗਾ ਕਿ ਤੁਹਾਨੂੰ ਗੁਪਤ ਤੌਰ ਤੇ ਕੋਈ ਫੋਨ ਕਰਨਾ ਚਾਹੇ, ਪੁਲਿਸ ਨੂੰ ਕਨਫਰਮ ਕਰਨਾ ਚਾਹੇ, ਉਹ ਕੋਈ ਨੰਬਰ ਵੀ ਬੋਲ ਕੇ ਦੱਸੋ ਸਾਨੂੰ।
ਮੈਂ ਕਹਿੰਦਾ ਜੀ, ਕੋਈ ਚਾਹੇ ਤੁਸੀਂ ਕੰਟਰੋਲ ਰੂਮ ਤੇ ਵੀ ਕਾਲ ਕਰ ਸਕਦੇ ਹੋ, ਮੈਂ ਵੀ ਚੌਵੀ ਘੰਟੇ ਅਵੇਲੇਬਲ ਹਾਂ। ਤੁਸੀਂ ਮੈਨੂੰ ਦਫ਼ਤਰ ਦੇ ਵਿੱਚ ਦਫ਼ਤਰ ਦੇ ਵਿੱਚ ਇੱਕ ਸੌ ਬਾਰਾਂ ਨੰਬਰ ਤੇ ਵੀ ਤੁਸੀਂ ਕਾਲ ਕਰ ਸਕਦੇ ਹੋ।
ਨੰਬਰ ਕਿੰਨਾ ਕੰਟਰੋਲ ਰੂਮ ਦਾ?
ਤੁਸੀਂ ਮੈਨੂੰ ਦਫ਼ਤਰ ਦੇ ਵਿੱਚ ਆ ਕੇ ਕਦੇ ਵੀ ਪਰਸਨਲੀ ਮਿਲ ਸਕਦੇ ਹੋ ਤੇ ਕਿਸੇ ਬਾਰੇ ਵੀ ਜਾਣਕਾਰੀ ਦੇ ਸਕਦੇ ਹੋ।
ਠੀਕ ਹੈ ਜੀ, ਠੀਕ, ਹਾਂਜੀ, ਠੀਕ ਹੈ, ਠੀਕ ਹੈ ਜੀ, ਸ਼ੁਕਰੀਆ।